ਕੀ ਤੁਸੀਂ ਹਮੇਸ਼ਾ ਫੋਨ ਹੀ ਚਲਾਉਂਦੇ ਰਹਿੰਦੇ ਹੋ ਜਦੋਂ ਵੀ ਘਰ ਹੁੰਦੇ ਹੋ? ਹੋਰ ਕੋਈ ਦਿਖਦਾ ਨਹੀਂ ਤੁਹਾਨੂੰ?
ਆ ਲੈ ਯਾਰ, ਰੱਖਤਾ। ਫਿਰ ਕੁਝ ਖਾਣ ਨੂੰ ਲਿਆ ਕੇ ਦੇ, ਮੈਨੂੰ ਭੁੱਖ ਜੀ ਲੱਗ ਰਹੀ ਆ। ਟੀਵੀ ਦੀ ਸੁੱਚ ਵੀ ਔਨ ਕਰ ਦੇ। ਹੂੰ ਨਮਕੀਨ ਵੀ ਲਿਆ ਦੇ ਯਾਰ, ਮੇਰਾ ਨਾ ਮੂੰਹ ਮਿੱਠਾ ਜਿਹਾ ਹੋ ਜਾਣਾ ਯਾਰ। ਮੈਨੂੰ ਟੀਵੀ ਦਾ ਰਿਮੋਟ ਨਹੀਂ ਲੱਭਿਆ, ਦੇਖੀ ਕਿੱਥੇ ਪਿਆ। ਫਿਰ ਏਸੀ ਦਾ ਵੀ ਦੇਖਦੇ ਯਾਰ, ਕਿੰਨੀ ਗਰਮੀ ਕੀਤੀ ਪਈ ਆ। ਰਸੋਈ 'ਚ ਚੱਲੀ ਆ?
ਹੂੰ।
ਚਾਹ ਹੀ ਧਰ ਲਾ ਫਿਰ ਯਾਰ, ਚਾਹ ਪੀਂਦੇ ਆ ਦੋਨੇ ਆਪਾਂ।
ਤੁਸੀਂ ਨਾ ਫੋਨ ਹੀ ਚਲਾ ਲਓ ਆਪਣਾ।